ਇਹ ਧਰਨਾ ਮੋਗਾ ਦੇ ਕਸਬਾ ਨਿਹਾਲ ਸਿੰਘ ਵਾਲਾ ਦੀ ਰਹਿਣ ਵਾਲੀ ਉਸ ਸਤਾਰਾਂ ਸਾਲ ਲੜਕੀ ਦੀ ਮੌਤ ਤੋਂ ਬਾਅਦ ਲੱਗਾ ਹੈ, ਜਿਸ ਦੇ ਵੱਲੋਂ ਖੁਦਕੁਸ਼ੀ ਕਰਨ ਦੀ ਗੱਲ ਆਖੀ ਗਈ ਹੈ। ਹਾਲਾਂਕਿ ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਉਹਨਾਂ ਦੀ ਲੜਕੀ ਨੂੰ ਗੁਰਿੰਦਰ ਸਿੰਘ ਨਾਮ ਦੇ ਇੱਕ ਲੜਕੇ ਨੇ ਪਹਿਲਾਂ ਪਿਆਰ ਦੇ ਜਾਲ 'ਚ ਫਸਾਇਆ, ਫਿਰ ਉਸ ਨਾਲ ਦੁਸ਼ਕਰਮ ਕੀਤਾ ਤੇ ਬਾਅਦ 'ਚ ਉਸ ਨੂੰ ਘਰੋਂ ਭਜਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਲੜਕੀ ਨੇ ਘਰੋਂ ਭੱਜਣ ਤੋਂ ਇਨਕਾਰ ਕਰ ਦਿੱਤਾ ਤਾਂ ਗੁਰਿੰਦਰ ਸਿੰਘ ਨੇ ਉਸ ਨੂੰ ਜ਼ਹਿਰੀਲੀ ਚੀਜ਼ ਦੇ ਕੇ ਮਾਰ ਦਿੱਤਾ।
ਜਿਹੜਾ ਇੱਥੇ ਧਰਨਾ ਦਿੱਤਾ ਹੈ, ਉਹ ਇਸ ਗੱਲ ਤੇ ਦਿੱਤਾ ਹੈ ਕਿ ਇੱਕ ਆਹ ਜਿਹੜੀ ਲੜਕੀ ਸੀਗੀ ਉਹਦੀ ਮੌਤ ਹੋਈ ਆ। ਮੌਤ ਹੋਈ ਨੂੰ ਕੱਲ ਮੌਤ ਸਵੇਰੇ ਹੋ ਗਈ ਸੀ ਅੱਠ ਵਜੇ, ਕੱਲ ਦੀ ਮੌਤ ਹੋਈ ਵੀ ਆ। ਅੱਜ ਸਾਨੂੰ ਬਹੁਤ ਲੇਟ ਆ ਜਿਹੜਾ ਉਹ ਨਲਾਇਕੀ ਕਾਰਨ ਪੁਲਿਸ ਦੀ ਲੇਟ ਉਹਦਾ ਪੋਸਟਮਾਸਟਮ ਹੋਇਆ। ਉਸ ਤੋਂ ਬਾਅਦ ਜਿਹੜੇ ਬੰਦੇ ਮੁੰਡੇ ਆ, ਜਿਹੜੇ ਬੰਦੇ ਦਾ ਦੋਸ਼ੀ ਆ, ਜਿਹੜੇ ਨੇ ਕੁੜੀ ਮਾਰੀ ਹੈ, ਪੂਰੀ ਰੀਅਲਟੀ ਇਹ ਹੈ ਵੀ ਉਹ ਕੁੜੀ ਨੂੰ ਘਰੇ ਬੁਲਾਇਆ ਆਪਦੇ ਮਾਮੇ ਦੇ, ਬੁਲਾ ਕੇ ਕੁੜੀ ਨੂੰ ਉੱਥੇ ਕੁੜੀ ਨੂੰ ਪਹਿਲਾਂ ਤਾਂ ਉਹਦੇ ਨਾਲ ਬਲਾਤਕਾਰ ਕੀਤਾ, ਫਿਰ ਉਸ ਤੋਂ ਬਾਅਦ ਦੇ ਵਿੱਚ ਕੁੜੀ ਨਾਲ ਧੱਕਾ ਕਰਨ ਤੋਂ ਬਾਅਦ ਚ ਕਹਿੰਦਾ ਆਪਾਂ ਭੱਜ ਗਏ। ਕੁੜੀ ਨੇ ਜਵਾਬ ਦਿੱਤਾ ਤੇ ਉਸ ਤੋਂ ਬਾਅਦ ਦੇ ਵਿੱਚ ਉਹਦੇ ਕੋਲੇ ਜ਼ਹਿਰੀਲੀ ਚੀਜ਼ ਸੀਗੀ, ਪਤਾ ਨਹੀਂ ਕਿਵੇਂ ਉਹਦੇ ਕੋਲੇ ਉਹਨੇ ਲੈ ਕੇ ਸਾਜ਼ਿਸ਼ ਅਧੀਨ ਲੈ ਕੇ ਆਇਆ ਹੋਇਆ ਸੀਗਾ। ਉਹਨੇ ਜਦੋਂ ਕੁੜੀ ਨੇ ਜਵਾਬ ਦਿੱਤਾ, ਬੈੱਡਾਂ ਤੇ ਢਾਹ ਕੇ ਉੱਥੇ ਮੂੰਹ 'ਚ ਜਿਹੜੀ ਦਵਾਈ ਸੀ ਜ਼ਹਿਰੀਲੀ ਉਹ ਇਹਨੂੰ ਪਾਤੀ ਹੈ। ਜਦੋਂ ਕੁੜੀ ਨੇ ਇਸ ਗੱਲ ਤੇ ਵਿਰੋਧ ਕੀਤਾ ਤੇ ਮਾੜਾ ਮੋਟਾ ਘਰਾਂ 'ਚ ਪਤਾ ਲੱਗਾ, ਉਹ ਬੰਦਾ ਭੱਜ ਲਿਆ, ਭੱਜ ਗਿਆ ਮੁੰਡਾ ਤੇ ਕੁੜੀ ਉੱਥੇ ਡਿੱਗ ਕੇ ਉਲਟੀਆਂ ਕਰਨ ਲੱਗ ਗਈ। ਇੱਧਰੋਂ ਗਈ ਆ ਕੁੜੀ ਦੀ ਮਾਂ, ਜਾ ਕੇ ਇਹਨੇ ਦੇਖਿਆ, ਕੁੜੀ ਨੂੰ ਚੱਕਿਆ, ਚੱਕ ਕੇ ਹਸਪੀਟਲ ਲੈ ਕੇ ਆਂਦਾ। ਕੁੜੀ ਨੇ ਰਸਤੇ ਵਿੱਚ ਸਾਰੀ ਆਪਦੀ ਕਹਾਣੀ ਦੱਸੀ ਵੀ ਇਸ ਤਰ੍ਹਾਂ ਕਰਕੇ ਮੈਨੂੰ ਲੈ ਬੁਲਾਇਆ, ਬੁਲਾ ਕੇ ਮੇਰੇ ਨੂੰ ਕਹਿੰਦਾ ਵੀ ਮੈਨੂੰ ਤੇਰਾ ਪਿਆਰ ਬਹੁਤ ਆਉਂਦਾ, ਫਲਾਨਾ ਧਮਕੜਾ ਕਰਕੇ ਕੁੜੀ ਨੂੰ ਇਹਨੇ ਬੁਲਾ ਕੇ ਉਸ ਤੋਂ ਬਾਅਦ 'ਚ ਉਹਦੇ ਨਾਲ ਬਲਾਤਕਾਰ ਕੀਤਾ। ਬਲਾਤਕਾਰ ਕਰਨ ਤੋਂ ਬਾਅਦ ਦੇ ਵਿੱਚ ਉਹ ਜ਼ਹਿਰੀਲੀ ਜਵਾ- ਦਵਾਈ ਪਾ ਕੇ ਕੁੜੀ ਨੂੰ ਜਦੋਂ ਉੱਥੇ ਉਹ ਕਰਿਆ, ਸਾਰੀ ਗੱਲ ਕੁੜੀ ਨੇ ਦੱਸੀ ਹੈ। ਦੱਸਣ ਤੋਂ ਬਾਅਦ ਦੇ ਵਿੱਚ ਹਸਪੀਟਲ ਜੌੜਾ ਹਸਪੀਟਲ ਦੇ ਵਿੱਚ ਆ ਕੇ ਕੁੜੀ ਨੇ ਸਵੇਰ ਨੂੰ ਮੌਤ ਹੋ ਗਈ। ਕੱਲ ਦੀ ਮੌਤ ਹੋਈ ਵੀ ਹੈ। ਕੱਲ ਹੀ ਪੁਲਿਸ ਪਰਚਾ ਦੇ ਸਕਦੀ ਸੀ, ਕੱਲ ਹੀ ਕਾਰਵਾਈ ਹੋ ਸਕਦੀ ਸੀ, ਲੇਕਿਨ ਪਤਾ ਨਹੀਂ ਕਿਉਂ ਕੱਲ ਬਹੁਤ ਹਨੇਰੇ, ਜਦੋਂ ਕਿ ਇੱਕ ਤਾਂ ਜਾਂ ਛੇ ਦਾ ਜਾਂ ਤਿੰਨ ਸੌ ਦੋ ਦਾ ਪਰਚਾ ਦਿੰਦੇ ਆ ਤਾਂ ਦੋ ਢਾਈ ਘੰਟੇ ਦਾ ਕੰਮ ਆ, ਕੋਈ ਬੜਾ ਵੱਡਾ ਕੰਮ ਨਹੀਂ ਸੀਗਾ, ਉਹ ਹੋ ਜਾਣਾ ਸੀ। ਪੋਸਟਮਾਸਟਰ ਕੱਲ੍ਹ ਹੀ ਹੋ ਜਾਣਾ ਸੀ, ਪਰ ਨਹੀਂ ਹੋਇਆ। ਅੱਜ ਵੀ ਬਹੁਤ ਜ਼ਿਆਦਾ ਲੇਟ ਹੋਇਆ। ਇਸ ਕਰਕੇ ਅਸੀਂ ਰੋਸ ਦੇ ਵਜੋਂ ਵੀ ਉਹ ਮ- ਉਹਦੀ ਜਿਹੜੀ ਮੁੰਡੇ ਦੀ ਭੂਆ ਹੈ ਉਹ ਸੈਲੀਬ੍ਰਿਟੀ ਹੈ, ਉਹਦਾ ਰਾਜਨੀਤਿਕ ਵੱਡੇ ਲੋਕਾਂ ਨਾਲ, ਰਾਜਨੀਤਿਕ ਕਰਤਾ ਲੋਕਾਂ ਨਾਲ ਉਹਨਾਂ ਦੀ ਅ, ਜਿਹੜੀ ਸਾਂਝ ਹੈ ਜਾਣੀ ਆਉਣੀ ਹੈ। ਇਸ ਕਰਕੇ ਜਿਹੜੇ ਇਹ ਹੈਗੀ ਹੈ ਵੀ ਸਾਨੂੰ ਇਨਸਾਫ ਲੈਣ ਦੀ ਜਾਂ ਮਿ- ਮਿਲਣ ਦੀ ਉਮੀਦ ਘੱਟ ਹੈ। ਇਸ ਕਰਕੇ ਅਸੀਂ ਧਰਨਾ ਲਾਇਆ। ਜਿੰਨਾ ਟਾਈਮ ਉਹ ਬੰਦੇ ਫੜੇ ਨਹੀਂ ਜਾਂਦੇ, ਓਨਾ ਟਾਈਮ ਅਸੀਂ ਧਰਨਾ ਜਾਰੀ ਰੱਖਾਂਗੇ। ਸਵੇਰ ਤੇ ਲੱਗਦਾ ਵੀ ਇਨਸਾਫ ਨਹੀਂ ਦੇਣਾ, ਫਿਰ ਧਰਨਾ ਦੇਣ ਦੀ ਲੋੜ ਪਈ ਹੈ। ਜਿਹੜੇ ਐਸਐਚਓ ਸਾਹਿਬ ਨੇ ਇਨਸਾਫ ਸਾਨੂੰ ਵਿਸ਼ਵਾਸ ਦਿਵਾਇਆ, ਉਹਨਾਂ ਨੇ ਕੀ ਕਿਹਾ ਵੀ ਮੈਂ ਸੀਡੀਆਰ ਪਾਤੀ। ਸੀਡੀਆਰ ਪਾ ਦੇਣਾ ਉਹ ਤਾਂ ਇੱਕ ਮ, ਜਿਹੜਾ ਟੈਕਨੀਕਲੀ ਕੰਮ ਹੈ, ਉਹ ਸੀਡੀਆਰ ਪਾਤੀ, ਮੁਲਜ਼ਮ ਨੂੰ ਤਾਂ ਨਹੀਂ ਫੜਿਆ ਗਿਆ। ਸੀਡੀਆਰ ਪਾ ਦੇਣ ਨਾਲ ਮੁਲਜ਼ਮ ਨਹੀਂ ਫੜਿਆ ਜਾਂਦਾ। ਮੁਲਜ਼ਮ ਤਾਂ ਇਹਨਾਂ ਦੀ ਪੁਲਿਸ ਪਾਰਟੀ ਕੋਈ ਜਾਵੇ, ਕੋਈ ਪੁਲਿਸ ਪਾਰਟੀਆਂ ਇਹਨਾਂ ਨੇ ਬਣਾਈਆਂ ਹੋਣ, ਕੋਈ ਪੁਲਿਸ ਪਾਰਟੀਆਂ ਦਾ ਕੋਈ ਗਰੁੱਪ ਬਣਾ ਕੇ ਕਿਤੇ ਭੇਜਿਆ ਹੋਵੇ ਵੀ ਫਲਾਣੇ ਥਾਂ ਤੇ ਰੇਡ ਕਰ ਲਓ, ਕਿਤੇ ਕੋਈ ਰੇਡ ਨਹੀਂ ਗਈ ਹੋਈ।
ਔਰ ਜਿਹੜਾ ਇਹ ਕੰਮ ਹੋਇਆ ਹੈ, ਉਹ ਬੜਾ ਅ, ਮਾੜਾ ਹੋਇਆ, ਨਿੰਦਣਯੋਗ ਹੈ। ਇੱਕ ਪਾਸੇ ਗਰੀਬ ਦਾ ਬੱਚੀ, ਕਿਉਂਕਿ ਜੇ ਇਹ ਗਰੀਬ ਹੈ, ਮਜ਼ਦੂਰ ਦਾ, ਜੇ ਗਰੀਬ ਮਜ਼ਦੂਰ ਦੀ ਲੜਕੀ ਹੈ, ਇਸ ਕਰਕੇ ਰੁਲ ਰਹੀ ਹੈ ਨਾ। ਜੇ ਇਹੀ ਕਿਤੇ ਤਕੜੇ ਘਰ ਦੀ ਕੁੜੀ ਹੁੰਦੀ, ਇੱਥੇ ਇਕੱਠ ਵੀ ਬਹੁਤ ਹੋਣਾ ਸੀ। ਜੇ ਤਕੜੇ ਘਰ ਦੀ ਕੁੜੀ ਹੁੰਦੀ, ਐਸਐਚਓ ਨਹੀਂ ਇੱਥੇ ਅ, ਇੱਥੇ ਐਸਐਸਪੀ ਵੀ ਆ ਜਾਣਾ ਸੀ, ਮਿੰਟੋ ਮਿੰਟੀ ਬੰਦੇ ਵੀ ਅਰੈਸਟ ਹੋ ਜਾਣੇ ਸੀ, ਬੰਦੇ ਦੇ ਕੁੱਟ ਵੀ ਪੈ ਜਾਣੀ ਸੀ, ਪਰਚਾ ਵੀ ਹੋ ਜਾਣਾ ਸੀ। ਗਰੀਬ ਹੈ, ਗਰੀਬ ਕਰਕੇ ਇਨਸਾਫ ਨਹੀਂ ਮਿਲਦਾ। ਇਸ ਕਰਕੇ ਅਸੀਂ ਕਹਿੰਦੇ ਹਾਂ, ਜਿਵੇਂ Bhagwant Mann ਕਹਿੰਦਾ ਸੀ ਕਿ ਅਸੀਂ ਜੀ ਇਨਸਾਫ ਦੇ ਦਿਆਂਗੇ, ਹਰ ਬੰਦੇ ਨੂੰ ਇਨਸਾਫ ਮਿਲੂਗਾ, ਤਾਂ ਸੋ ਇਨਸਾਫ ਹੈ। ਹਰ ਬੰਦੇ, ਇੱਕ ਲੜਕੀ ਮਰ ਗਈ, ਮਰੇ ਹੋਏ ਬੰਦੇ ਦਾ ਇਨਸਾਫ ਲੈਣ ਵਾਸਤੇ ਵੀ ਧਰਨੇ ਲਾਉਣੇ ਪੈਣ, ਮੈਂ ਸਮਝਦਾ ਇਦੋਂ ਵੱਡੀ ਸਰਕਾਰ ਦੀ, ਪ੍ਰਸ਼ਾਸਨ ਦੀ ਨਲਾਇਕੀ ਕੋਈ ਨਹੀਂ ਹੋ ਸਕਦੀ।
ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ।
ਉਹਦੇ ਇਲੀਸਿਟ ਰਿਲੇਸ਼ਨ ਸੀਗੇ ਹਰਵਿੰਦਰ ਸਿੰਘ ਹਨੀ ਪੁੱਤਰ ਸੀਰਾ ਸਿੰਘ ਵਾਸੀ ਨਿਹਾਲ ਸਿੰਘ ਵਾਲਾ। ਉਹ ਕੁੜੀ ਉਹ ਨੂੰ ਭੱਜਣ ਲਈ ਮਜਬੂਰ ਕਰਦਾ ਸੀ ਘਰ ਤੋਂ, ਉਹ ਕੁੜੀ ਜਾ ਕੇ ਰਾਜੀ ਨਹੀਂ ਸੀ। ਤੇ ਇਹ ਇਸ ਕੁੜੀ ਨੇ ਜਦੋਂ ਉਹਨੂੰ ਜ਼ਿਆਦਾ ਮਜਬੂਰ ਕੀਤਾ ਤਾਂ ਉਹ ਦੁਖੀ ਹੋ ਕੇ ਕੁੜੀ ਨੇ ਜਿਹੜੀ ਕੋਈ ਜ਼ਹਿਰੀਲੀ ਦੀ ਦਵਾਈ ਪੀ ਲਈ, ਉਹਦੇ ਕਰਕੇ ਉਹਦੀ ਮੌਤ ਹੋ ਗਈ। ਤੇ ਉਹਦੇ ਜਗਦੇਵ ਸਿੰਘ ਦੇ ਬਿਆਨ ਤੇ, ਅਹ ਜਗਜੀਤ ਸਿੰਘ ਦੇ ਬਿਆਨ ਤੇ ਉਹਦਾ ਇੱਕ ਮੁਕੱਦਮਾ ਨੰਬਰ ਆ ਜਿਹੜਾ ਤਿਰਾਸੀ ਮਿਤੀ ਚੌਦਾਂ ਛੇ ਵੀਹ ਸੌ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਛੇ ਆਈ ਪੀ ਸੀ ਥਾਣਾ ਨਿਹਾਲ ਸਿੰਘ ਵਾਲਾ ਦਰਜ ਰਜਿਸਟਰ ਕਰਕੇ ਆ ਤੇ ਜਿਹੜੀ ਡੈੱਡ ਬੋਡੀ ਆ ਉਹਨਾਂ ਨੂੰ ਬਾਅਦ ਪੋਸਟਮਾਰਟਮ ਦੇ ਦਿੱਤੀ ਆ। ਤੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਵੱਖ-ਵੱਖ ਥਾਵਾਂ ਤੇ ਰੇਡ ਕਰਾਏ ਗਏ ਨੇ ਤੇ ਜਿਹਦੀ ਤਲਾਸ਼ ਜਾਰੀ ਹੈ, ਜਲਦੀ ਗ੍ਰਿਫਤਾਰ ਕਰਕੇ।
ਸਰ, ਕਿੰਨੇ ਟਾਈਮ ਤੋਂ ਜਿਹੜਾ ਲੜਕਾ ਪਰੇਸ਼ਾਨ ਕਰ ਰਿਹਾ ਸੀ?
ਇਹ ਘਰਦਿਆਂ ਦੇ ਦੱਸਣ ਅਨੁਸਾਰ ਚਾਰ ਪੰਜ ਮਹੀਨੇ ਦੇ ਉਹ ਲਗਾਤਾਰ ਉਹਨੂੰ ਤੰਗ ਪਰੇਸ਼ਾਨ ਕਰਦਾ ਆ ਰਿਹਾ ਸੀ।
ਪਰ ਪਰਿਵਾਰ ਦੇ ਵਿੱਚ ਸਰ ਕਿਹੜੇ ਕਿਹੜੇ ਦੋਸ਼ੀ ਦੇ ਪਰਿਵਾਰ ਦੇ ਵਿੱਚ ਕੋਈ ਅਹ, ਗ੍ਰਿਫਤਾਰ ਕੀਤਾ ਜਾਂ ਸਾਰੇ ਫਰਾਰ ਹੈ?
ਨਹੀਂ, ਉਹਨਾਂ ਨੇ ਹਰਵਿੰਦਰ ਸਿੰਘ ਹਨੀ ਦੇ ਖਿਲਾਫ ਹੀ ਮੁਕੱਦਮਾ ਦਰਜ ਕਰਾਇਆ, ਜਿਹੜਾ ਕਿ ਲੜਕੀ ਨੂੰ ਮਜਬੂਰ ਕਰਦਾ ਸੀ ਭੱਜਣ ਲਈ, ਜਿਹਤੋਂ ਦੁਖੀ ਹੋ ਕੇ ਉਹਨੇ ਜ਼ਹਿਰ ਪੀਤੀ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਸਰ ਉਸ ਤੇ?
ਨਹੀਂ, ਇਹ ਹਲੇ ਰਿਕਾਰਡ ਦੇਖ ਰਹੇ ਹਾਂ।